ਭਾਊ ਸਤਿ ਸ੍ਰੀ ਅਕਾਲ। ਭਾਊ, ਉੱਨੀ ਸੌ ਇਕਾਹਠ ਚ ਇਸ ਬੰਦੇ ਕਰਕੇ ਲੜਾਈ ਲੱਗ ਚੱਲੀ ਸੀ। ਗੱਲ ਕੀ ਸੀ ਕਿ ਇਹ ਕਮਿਊਨਿਸਟ ਵਿਚਾਰਧਾਰਾ ਨੂੰ ਫਾਲੋ ਕਰਦਾ ਸੀ ਤੇ ਸੋਵੀਅਤ ਸੰਘ ਇਹਦੀ ਮਦਦ ਤੇ ਸੀ, ਤੇ ਅਮਰੀਕਾ ਨਹੀਂ ਚਾਹੁੰਦਾ ਸੀ ਕਿ ਉਹਦੇ ਲਾਗੇ ਕਮਿਊਨਿਸਟ ਵਿਚਾਰਧਾਰਾ ਜਿਹੜੀ ਉਹ ਫੈਲੇ, ਕਿਉਂਕਿ ਮਨੀ- ਜਿਹੜਾ ਅਮਰੀਕਾ ਨਾ, ਉਹ ਸਮਰਾਜਵਾਦ ਦਾ ਹਾਮੀ ਆ। ਅੱਛਾ, ਜਿਹੜਾ ਹੁੰਦਾ ਨਾ ਕਮਿਊਨਿਜ਼ਮ, ਇਹਦਾ ਮਤਲਬ ਹੁੰਦਾ ਕਿ ਗਰੀਬ ਕਿਸਾਨ ਲੋਕ ਜਿਹੜੇ ਦੇਸ਼ ਦੇ ਆ, ਉਹਨਾਂ ਦੇ ਹੱਥ ਸੱਤਾ ਹੋਵੇ, ਤੇ ਸਮਰਾਜਵਾਦ ਦਾ ਮਤਲਬ ਹੁੰਦਾ ਕਿ ਪੂੰਜੀਪਤੀ, ਵੱਡੇ ਵੱਡੇ ਕਾਰਪੋਰੇਟਾਂ ਦੇ ਹੱਥ 'ਚ ਸੱਤਾ ਹੋਵੇ। ਆਹ ਬੰਦਾ ਉੱਠਿਆ ਕਿਊਬਾ 'ਚ, ਇਹਨੇ ਕ੍ਰਾਂਤੀ ਲਿਆਂਦੀ ਤੇ ਉੱਥੇ ਪ੍ਰਧਾਨ ਮੰਤਰੀ ਬਣ ਗਿਆ। ਅਮਰੀਕਾ ਨੂੰ ਡਰ ਹੋ ਗਿਆ ਵੀ ਕੱਲ੍ਹ ਨੂੰ ਕੰਮ ਖਰਾਬ ਹੋ ਜਾਣਾ। ਉਹਨੇ ਸੋਵੀਅਤ ਸੰਘ ਨਾਲ ਰਲ ਕੇ ਨਾ ਇਹਨੇ ਉੱਥੇ ਮੀਡੀਅਮ ਰੇਂਜ ਦੀਆਂ ਪਰਮਾਣੂ ਮਿਜ਼ਾਈਲਾਂ ਲਾਤੀਆਂ। ਰੌਲਾ ਉੱਥੋਂ ਇਹ ਨਹੀਂ ਸੀ, ਅਸਲ ਇਹਦਾ ਵੀ ਹੈਗਾ ਇਹ ਰੌਲਾ। ਰੌਲਾ ਸੀ ਕਿ ਬਰਲਿਨ ਦੇ ਵਿੱਚ ਅੱਧਾ ਬਰਲਿਨ ਜਿਹੜਾ ਸੀ ਉਹ ਸੋਵੀਅਤ ਸੰਘ ਦੇ ਕਬਜ਼ੇ ਸੀ ਤੇ ਅੱਧਾ ਪੱਛਮੀ ਦੇਸ਼ਾਂ ਦੇ, ਤੇ ਦੋਵੇਂ ਜ਼ੋਰ ਲਾਉਂਦੇ ਸੀ ਕਿ ਸਾਡਾ ਉੱਥੇ ਕੰਮ ਇੱਕ ਦਾ ਹੀ ਚੱਲੇ। ਇੱਥੋਂ।